ਮੀਂਹ ਵੀ ਜ਼ਿਆਦਾ ਸੀ ਤੇ ਠੰਡ ਵੀ ਜ਼ਿਆਦਾ ਸੀ। ਕਰਦੇ ਕਰਾਉਂਦਿਆਂ ਨੇ ਅਸੀਂ ਪੱਟ ਲਈਆਂ ਮੂਲੀਆਂ, ਮੂਲੀਆਂ ਪੱਟ ਲਈਆਂ, ਹੱਥ ਠਰ ਗਏ। ਤੇ ਕਾਲਾ ਕਹਿੰਦਾ ਟਰੈਕਟਰ ਲੈ ਕੇ ਜਾਓ ਘਰੇ ਹੁਣ। ਮੈਂ ਕਿਹਾ ਮੈਂ ਤਾਂ ਆਉਣਾ ਹੁਣਾ ਤੁਰ ਕੇ ਤੇ ਤੁਰ ਕੇ ਹੀ ਜਾਊਂਗਾ। ਤੇ ਕਾਲਾ ਲੱਗਿਆ ਪਿਆ ਉਧਰ ਸਫਾਈ ਤੇ। ਹੋ ਗਈ ਸਫਾਈ ਕਾਲੇ? ਠੰਡ ਠੰਡ ਨੇ ਹੱਥ। ਕਾਲਾ ਇੱਧਰ ਸਫਾਈ ਤਾਂ ਕਰ ਗਿਆ ਤੇ ਇੱਧਰ ਦੇਖਦੇ ਆ, ਇੱਧਰ ਵੀ ਮੁੰਡਾ ਕਰ ਗਿਆ ਸਫਾਈ। ਟਰੈਕਟਰ ਤੇ ਜਾਓਗੇ?
ਹਾਂਜੀ, ਘਰੇ ਜਾਣਾ ਹੈ ਟਰੈਕਟਰ ਤੇ, ਜੇ ਤੂੰ ਲੈ ਨਹੀਂ ਤਾਂ ਬਾਹਲੀ ਸੋਹਣੀ ਗੱਲ ਹੈ।
ਟਰੈਕਟਰ ਤੇ ਜਾਓਗੇ? ਤੇ ਤੂੰ
ਇੱਥੋਂ ਫਿਰ ਅਸੀਂ ਸੁਖਦੀਪ ਨੂੰ ਸੱਦ ਲੈਣੇ, ਸਾਨੂੰ ਘਰੇ ਜਾਣਾ ਪਊ, ਫਿਰ ਲੇਟ ਹੋ ਜਾਣਾ।
ਤੁਸੀਂ ਕਿੱਧਰ ਜਾਓਗੇ ਹੁਣ?
ਕਾਲੇ ਵਾਲੇ ਜਾਣਾ, ਸੁਖਦੀਪ ਨੇ ਮੁੜ ਕੇ ਆਉਣਾ ਸਾਨੂੰ ਛੱਡ ਕੇ, ਉਹਨੇ ਬਠਿੰਡੇ ਜਾਣਾ ਹੈ।
ਅੱਛਾ, ਤੇ ਉਸੇ ਨੂੰ ਫੜਾ ਦੇ ਟਰੈਕਟਰ ਉੱਥੇ।
ਉਹਨੂੰ ਗੱਡੀ ਚਾਹੀਦੀ ਹੈ।
ਅੱਛਾ, ਗੱਡੀ ਚਾਹੀਦੀ ਆ, ਚੱਕਰ ਇਹ ਵੀ ਆ।
ਮੋਟਰਸਾਈਕਲ ਤੇ ਵਗ ਮੋਟਰਸਾਈਕਲ ਤੇ ਵਗ ਜਾਂਦੇ
ਹਾਂ, ਮੋਟਰਸਾਈਕਲ ਤੇ ਵਗ ਜਾਓ ਤਾਂ ਕੀ ਆ, ਗਾਂਹ ਨੂੰ ਗੇੜੇ ਲਾਉਂਗੇ ਤੁਸੀਂ।
ਹਾਂ। ਕਹਿਣਾ
ਤੇ ਇੱਧਰ ਗੱਲਾਂ ਬਾਤਾਂ ਚੱਲੀ ਜਾਂਦੀਆਂ, ਕਿਹਨੇ ਕਿਹਨੇ ਕਿੱਧਰ ਕਿੱਧਰ ਕੰਮ ਤੇ ਜਾਣਾ ਹੈਗਾ। ਤੇ ਬਣੀ ਜਾਂਦਾ ਸ਼ਡਿਊਲ। ਤੇ ਮੀਂਹ ਬਹੁਤ ਜ਼ਿਆਦਾ ਸੀਗਾ, ਮੀਂਹ ਬਹੁਤ ਜ਼ਿਆਦਾ ਸੀ। ਤੇ ਗੰਢੇ ਸਾਡੇ ਵਿੱਚ ਹੀ ਰਹਿ ਗਏ ਫੱਕਾ ਲਾਉਣ ਵਾਲੀ, ਕੁਛ ਬੂਟੇ ਬਾਟੇ ਲਾਉਣ ਵਾਲੇ ਰਹਿ ਗਏ,
ਗੱਲ ਤੋਂ ਸਾਈਕਲ ਮੋਟਰਸਾਈਕਲ ਲਿਆ ਚੱਕ ਕੇ ਉਹ ਲਿਖਦਾ ਮੈਂ ਤੇ ਜਾਂਦੇ ਤੇ
ਕੁਛ ਕੁ ਲਾਤੇ ਸੀਗੇ, ਕੁਛ ਕੁ ਲਾਤੇ ਸੀ ਇੱਧਰ
ਆ ਖੇਤ ਫੜਾ ਜਾ ਸਾਨੂੰ ਸੜਕ ਤੇ ਯਾਰ, ਖੇਤ ਫੜਾ ਜਾ ਸੜਕ ਤੇ, ਟਰੈਕਟਰ ਲੈ ਜਾ।
ਇੱਧਰਲੀ ਸਾਈਡ ਆਹ ਲਾਤੇ ਤੇ ਬਾਕੀ ਦੇ ਰਹਿੰਦੇ ਆ। ਤੇ ਮੀਂਹ ਇੰਨਾ ਕੁ ਸੀਗਾ। ਤੇ ਬਾਕੀ ਸੱਚ ਭੁੱਲ ਗਏ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭਰਾਵਾਂ ਨੂੰ। ਅੱਜ ਲੋਹੜੀ ਆ, ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹ ਦੇਖੋ ਜਮੀ ਸਾਰੀ ਡਿੱਗ ਪਈ। ਇੱਧਰ ਲਾਈ ਹੋਈ ਗੋਭੀ ਵੱਟਾਂ ਤੇ। ਓ ਹੋ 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 ਹੋ, ਹਵਾ ਚੱਲਦੀ ਆ ਪੂਰੀ ਤਕੜੀ। ਤੁਸੀਂ ਦੱਸੋ ਤੁਹਾਡੇ ਵੱਲ ਕਿਵੇਂ ਆ? ਸਪਰੇਹਾਂ ਹੋ ਗਈਆਂ ਕੱਖ ਕੰਡੇ ਵਾਲੀਆਂ? ਆ ਵੀ ਲੈ ਕੇ ਜਾਣਗੇ ਟਰੈਕਟਰ ਤੇ, ਧਰਦੀ ਕਾਸੇ ਚ ਪਾ ਕੇ ਗੱਟੇ 'ਚ ਘਰੇ। ਉਹਨੂੰ ਵੀ ਲਾ ਦਈਏ ਜਿੰਦਾ। ਉਹਦੇ ਉਹਦੇ ਵਿੱਚ ਪਈ ਪਨੀਰੀ ਆਪਣੀ ਗੰਢਿਆਂ ਦੀ, ਇਹ ਕੋਈ ਲੈ ਜੇ ਚੱਕ ਕੇ। ਹਾਂ, ਸਾਈਡ ਤੇ ਆ ਪਈ ਆ ਕਾਲੇ ਗੁਲਸਰਫੀ, ਤੇਰੀ ਗੁਲਸਰਫੀ ਰਹਿ ਗਈ ਲਾਉਣ ਵਾਲੀ, ਇਹਨੂੰ ਲਾਉਣੇ ਆ ਅੱਜ, ਲਾਵਾਂਗੇ ਅੱਜ ਇੱਥੇ ਆ, ਅੱਜ ਲਾਉਣੇ ਆ।
ਤੇ ਝੀਂਗਾ ਸਾਡਾ ਹੋ ਗਿਆ ਵਿਹਲਾ, ਹੁਣ ਮਾਰਚ ਨੂੰ ਉਡੀਕਦਾ। ਤਖਤਾ ਤਾਂ ਗਲਤ ਸਾਡਾ ਦਰਵਾਜ਼ਾ ਇੱਥੇ ਥੱਲਿਓਂ ਇੱਥੇ ਆ ਜਾਂਦਾ ਤੇ ਤਾਂ ਤੋਂ ਇੱਥੇ ਹੋ ਜਾਂਦਾ। ਇਹਨੂੰ ਪੂਰਾ ਖਿੱਚ ਕੇ ਫੇਰ ਜਾ ਕੇ ਕਿਤੇ ਲੱਗੂਗਾ। ਮੁਸ਼ਕਲ ਆ ਫੇਰ ਵੀ, ਇੰਨਾ ਸੌਖਾ ਲੱਗਣਾ ਹੈਗਾ। ਮਿਸਤਰੀ ਕਹਿੰਦਾ ਐਡਾ ਸੌਖਾ ਨਹੀਂ ਜਿਹੜਾ ਤੁਸੀਂ ਮੇਰਾ ਲਾਇਆ ਹੋਇਆ ਦਰਵਾਜ਼ਾ, ਐਂ ਲਾ ਦਿਓ ਇੱਕ ਹੱਥ ਨਾਲ। ਆਹ ਝੀਂਗੇ ਵਾਲੇ ਪਾਉਂਦਾ ਤੇ ਸਾਰੇ ਖਾਲੀ ਹੋਏ ਪਏ ਹਨ।